ਸਵਾਗਤ ਹੈ ਜੀ ਤੁਹਾਡਾ ਸਾਡੇ YouTube channel R K Johal punjabivirsa ਤੇ। ਕਈ ਰਾਤਾਂ ਚਾਨਣੀਆਂ ਹੁੰਦੀਆਂ ਨੇ, ਪਰ ਕੁਝ ਰਾਤਾਂ ਦਿਲ 'ਚ ਅੰਧੇਰਾ ਛੱਡ ਜਾਂਦੀਆਂ ਨੇ। ਅੱਜ ਸੁਣੋ Amrita Pritam ਦੀ ਇੱਕ ਅਜਿਹੀ ਕਹਾਣੀ ਚਾਂਦਨੀ ਰਾਤ, ਜਿਸ ਦੀ ਚਮਕ ਵਿੱਚ ਦਰਦ ਵੀ ਹੈ ਤੇ ਪਿਆਰ ਵੀ। ਸ਼ੰਮੀ ਮੇਰੀ ਛੋਟੀ ਭੈਣ ਦਾ ਨਾਂ ਸੀ। ਉਹ ਮੇਰੀ ਚੌਵੀ ਘੰਟਿਆਂ ਲਈ ਭੈਣ ਸੀ। ਕੱਲ੍ਹ ਦੁਪਹਿਰਾਂ ਨੂੰ ਉਹਨੇ ਮੇਰੇ ਨਾਲ ਇਹ ਰਿਸ਼ਤਾ ਬਣਾਇਆ ਸੀ ਤੇ ਅੱਜ ਦੁਪਹਿਰਾਂ ਨੂੰ। ਹੁਣ ਜਦੋਂ ਮੈਂ ਡਾਕਟਰ ਸੇਨ ਦੇ ਹਸਪਤਾਲ ਫੋਨ ਕੀਤਾ ਹੈ, ਕੋਈ ਆਖ ਰਿਹਾ ਹੈ, ਸ਼ੰਮੀ। ਕੌਣ? ਸ਼ਾਮਾ? ਅੱਛਾ, ਤੁਹਾਡਾ ਮਤਲਬ ਹੈ ਮਿਸਿਜ਼ ਰਾਜੇਸ਼। ਮਿਸਿਜ਼ ਰਾਜੇਸ਼ ਗੁਜ਼ਰ ਗਈ ਹੈ, ਕੋਈ ਇੱਕ ਘੰਟਾ ਹੋ ਗਿਆ ਹੈ। ਕੱਲ੍ਹ ਉਹੀਓ ਵੇਲਾ ਸੀ ਦੁਪਹਿਰਾਂ ਦਾ। ਮੇਰੇ ਟੈਲੀਫੋਨ ਦੀ ਘੰਟੀ ਖੜਕੀ ਸੀ। ਕਿਸੇ ਨੇ ਪੁੱਛਿਆ ਸੀ, five one five nine five? ਜੀ ਹਾਂ ਦੀਦੀ, ਜੀ ਹਾਂ ਦੀਦੀ। ਮੈਂ ਪਹਿਚਾਣਿਆ ਨਹੀਂ। ਤੁਸੀਂ ਪਹਿਚਾਣ ਨਹੀਂ ਸਕਦੇ ਦੀਦੀ, ਤੁਸੀਂ ਮੈਨੂੰ ਨਹੀਂ ਜਾਣਦੇ। ਮੇਰਾ ਨਾਂ ਸ਼ਾਮਾ ਏ, ਪਰ ਤੁਸੀਂ ਮੈਨੂੰ ਸ਼ੰਮੀ ਸੱਦਣਾ। ਮੈਂ ਚਿਰਾਂ ਤੋਂ ਆਪਣੇ ਦਿਲ ਵਿੱਚ ਤੁਹਾਨੂੰ ਦੀਦੀ ਆਖ ਕੇ ਬੁਲਾਉਂਦੀ ਹਾਂ, ਸ਼ੰਮੀ। ਇੱਥੇ ਹਸਪਤਾਲ ਵਿੱਚ ਹਾਂ, ਡਾਕਟਰ ਸੇਨ ਦੇ ਹਸਪਤਾਲ, ਕਮਰਾ ਨੰਬਰ ਛੱਤੀ। ਦੀਦੀ, ਇੱਕ ਵਾਰੀ ਆ ਕੇ ਮਿਲ ਜਾਓ। ਅੱਜ ਮੈਂ ਡਾਕਟਰ ਕੋਲੋਂ ਇਜਾਜ਼ਤ ਲੈ ਕੇ ਫੋਨ ਕਰਨ ਲਈ ਕਮਰੇ ਵਿੱਚੋਂ ਬਾਹਰ ਆਈ ਹਾਂ। ਸੋਚਦੀ ਸਾਂ ਸ਼ਾਇਦ ਤੁਸੀਂ ਕਿਸੇ ਹੋਰ ਦੇ ਆਖਿਆਂ ਨਾ ਆਓ। ਜ਼ਰੂਰ ਆਉਣਾ ਦੀਦੀ। ਨਹੀਂ, ਕੱਲ੍ਹ ਨਹੀਂ, ਅੱਜ ਹੀ ਆਉਣਾ। ਜ਼ਿੰਦਗੀ ਕੋਲ ਕਈ ਵਾਰੀ ਕੱਲ੍ਹ ਨਹੀਂ ਹੁੰਦਾ। ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਮਿਲਣ ਦਿੰਦੇ ਨੇ? ਸਾਢੇ ਚਾਰ ਵਜੇ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ, ਕਮਰਾ ਨੰਬਰ ਛੱਤੀ। ਅੱਛਾ ਸ਼ੰਮੀ, ਆਵਾਂਗੀ। ਜ਼ਰੂਰ ਆਉਣਾ ਦੀਦੀ, ਮੈਂ ਤੁਹਾਡੇ ਨਾਲ ਗੱਲਾਂ ਕਰਨ ਲਈ ਇਕੱਲੀ ਰਵਾਂਗੀ। ਤੇ ਜਦੋਂ ਮੈਂ ਪੰਜ ਵਜੇ ਸ਼ੰਮੀ ਦੇ ਕਮਰੇ ਵਿੱਚ ਪੈਰ ਧਰਿਆ ਸੀ, ਸ਼ੰਮੀ ਨੇ ਬਿਸਤਰੇ ਵਿੱਚੋਂ ਦੋਵੇਂ ਬਾਹਾਂ ਉਲਾਰ ਕੇ ਆਖਿਆ ਸੀ, ਦੀਦੀ। ਪਤਾ ਨਹੀਂ ਸ਼ੰਮੀ ਦੇ ਹੋਠਾਂ ਵਿੱਚ ਕੀ ਸੀ, ਉਹਨੇ ਇੱਕੋ ਲਫ਼ਜ਼ ਆਖ ਕੇ ਮੇਰੇ ਨਾਲ ਰਿਸ਼ਤੇ ਦੀ ਗੰਢ ਪਾ ਲਈ ਸੀ। ਦੀਦੀ, ਮੈਂ ਤੁਹਾਡਾ ਡਾਕਟਰ ਦੇਵ ਪੜ੍ਹਿਆ ਸੀ ਤੇ ਮੈਨੂੰ ਜਾਪਿਆ ਸੀ ਜਿਵੇਂ ਮੈਂ ਮਮਤਾ ਹੋਵਾਂ। ਫਿਰ ਮੈਂ ਆਲ੍ਹਣਾ ਪੜ੍ਹਿਆ ਸੀ ਤੇ ਮੈਨੂੰ ਲੱਗਾ ਜਿਵੇਂ ਮੈਂ ਨੀਨਾ ਹੋਵਾਂ ਤੇ ਤੁਸਾਂ। ਸ਼ੰਮੀ ਦਾ ਗਲਾ ਭਰ ਗਿਆ ਸੀ। ਤੈਨੂੰ ਕੀ ਤਕਲੀਫ਼ ਹੈ ਸ਼ੰਮੀ? ਜ਼ਿੰਦਗੀ ਨੇ ਮੇਰੇ ਨਾਲ ਇੱਕ ਮਜ਼ਾਕ ਕੀਤਾ ਸੀ ਦੀਦੀ। ਪੰਜ ਵਰ੍ਹੇ ਮੈਂ ਉਹਦੇ ਹਾਸੇ ਦਾ ਜ਼ੁਲਮ ਸਹਿੰਦੀ ਰਹੀ ਹਾਂ, ਹੁਣ ਥੱਕ ਗਈ ਹਾਂ।
ਸ਼ੰਮੀ, ਜਦੋਂ ਮੈਂ ਮੁਹੱਬਤ ਦੇ ਹਰਫ਼ ਪੜ੍ਹੇ, ਜ਼ਿੰਦਗੀ ਨੇ ਮੇਰੇ ਸਾਹਮਣੇ ਦੋ ਕਿਤਾਬਾਂ ਰੱਖ ਦਿੱਤੀਆਂ। ਇੱਕ ਕਿਤਾਬ ਵਿੱਚ ਜ਼ਿੰਦਗੀ ਦੀ ਫਿਲਾਸਫੀ ਸੀ, ਜ਼ਿੰਦਗੀ ਦਾ ਗਿਆਨ ਸੀ ਤੇ ਜ਼ਿੰਦਗੀ ਦਾ ਹੱਲ ਸੀ। ਦੂਸਰੀ ਕਿਤਾਬ ਵਿੱਚ ਥੋੜ੍ਹੀਆਂ ਜਿਹੀਆਂ ਰੰਗਦਾਰ ਤਸਵੀਰਾਂ ਸਨ। ਪਹਿਲੀ ਕਿਤਾਬ ਮੈਨੂੰ ਔਖੀ ਲੱਗੀ। ਮੈਂ ਜ਼ਿੰਦਗੀ ਦਾ ਵੇਦ ਪਰ੍ਹਾਂ ਰੱਖ ਦਿੱਤਾ ਤੇ ਦੂਸਰੀ ਕਿਤਾਬ ਦੀਆਂ ਤਸਵੀਰਾਂ ਵੇਖਦੀ ਰਹੀ। ਜਦੋਂ ਦਿਲ ਦਿਆਂ ਅਰਥਾਂ ਨੂੰ ਸਮਝਣ ਲੱਗੀ, ਪਰੀ kahaniyan ਨੇ ਤਸੱਲੀ ਨਾ ਦਿੱਤੀ ਤੇ ਜਿਉਂ ਹੀ ਮੈਂ ਜ਼ਿੰਦਗੀ ਦੇ ਵੇਦ ਨੂੰ ਹੱਥ ਲਾਇਆ, ਜ਼ਿੰਦਗੀ ਨੇ ਉਹ ਵੇਦ ਮੇਰੇ ਹੱਥੋਂ ਖੋਹ ਲਿਆ। ਸ਼ੰਮੀ, ਇਹ ਕਿਹੋ ਜਿਹਾ ਦੁਖਾਂਤ ਏ ਦੀਦੀ? ਪ੍ਰਿਥੀ ਵੀ ਮੇਰੇ ਨਾਲ ਕਾਲਜ ਵਿੱਚ ਪੜ੍ਹਦਾ ਸੀ ਤੇ ਰਾਜੇਸ਼ ਵੀ। ਪ੍ਰਿਥੀ ਦੇ ਕੋਲ ਖਲੋ ਕੇ ਜਦੋਂ ਮੈਂ ਉਹਦੇ ਗੈਰ ਗੰਭੀਰ ਮੂੰਹ ਨੂੰ ਵੇਖਦੀ ਸਾਂ, ਮੈਨੂੰ ਆਪਣਾ ਆਪ ਅਸਲੋਂ ਛੋਟਾ ਜਾਪਦਾ ਸੀ। ਮੈਂ ਜ਼ਿੰਦਗੀ ਦੀ ਉਸ ਫਿਲਾਸਫੀ ਦੇ ਸਾਹਮਣੇ ਅਣਜਾਣੀ ਲੱਗਦੀ ਸਾਂ ਤੇ ਜਦੋਂ ਮੈਂ ਰਾਜੇਸ਼ ਦੇ ਕੋਲ ਖਲੋਂਦੀ ਸਾਂ, ਮੈਂ ਉਹਦੇ ਨਾਲ ਰੁੱਸ ਵੀ ਸਕਦੀ ਸਾਂ, ਮੰਨ ਵੀ ਸਕਦੀ ਸਾਂ, ਪਰ ਪ੍ਰਿਥੀ ਨੂੰ ਵੇਖ ਕੇ ਮੇਰੇ ਮਨ ਵਿੱਚ ਆਦਰ ਭਰ ਜਾਂਦਾ ਸੀ ਤੇ ਮੈਂ ਉਹਦੇ ਸਾਹਮਣੇ ਉਵਾਸਰ ਵੀ ਨਹੀਂ ਸਾਂ ਸਕਦੀ। ਜਦੋਂ ਮੇਰੇ ਵਿਆਹ ਦਾ ਵੇਲਾ ਆਇਆ, ਮੇਰੇ ਸਾਹਮਣੇ ਕੋਈ ਮੁਸ਼ਕਲ ਨਹੀਂ ਸੀ। ਮੇਰੇ ਮਾਪਿਆਂ ਨੇ ਮੈਨੂੰ ਆਗਿਆ ਦੇ ਦਿੱਤੀ ਸੀ, ਮੈਂ ਜਿਹਨੂੰ ਚਾਹਾਂ ਚੁਣ ਲਵਾਂ ਤੇ ਮੈਂ ਰਾਜੇਸ਼ ਨੂੰ ਚੁਣ ਲਿਆ। ਫੇਰ ਵਿਆਹ ਵਿੱਚ ਅਜੇ ਇੱਕ ਮਹੀਨਾ ਰਹਿੰਦਾ ਸੀ ਜਦੋਂ ਇੱਕ ਦਿਨ ਮੈਨੂੰ ਪ੍ਰਿਥੀ ਨੇ ਆਖਿਆ ਕਿ ਮੈਂ ਇੱਕ ਦਿਨ ਵਾਸਤੇ ਪਿੰਜੌਰ ਦੇ ਮੁਗਲ ਬਾਗ ਵਿੱਚ ਚੱਲਾਂ। ਜਿੱਥੋਂ ਤੱਕ ਉਹਦੇ ਉੱਤੇ ਇਤਬਾਰ ਦਾ ਸਵਾਲ ਸੀ, ਮੈਨੂੰ ਉਹਦੇ ਤੋਂ ਵੱਧ ਕਿਸੇ ਉੱਤੇ ਇਤਬਾਰ ਨਹੀਂ ਸੀ। ਉਹ ਆਖਦਾ ਸੀ, ਇਹ ਉਹਦੀ ਪਹਿਲੀ ਤੇ ਆਖਰੀ ਮੰਗ ਸੀ। ਮੇਰੇ ਕੋਲ ਨਾਂਹ ਨਹੀਂ ਸੀ ਹੋ ਸਕਦੀ। ਮੈਂ ਉਹਦੇ ਨਾਲ ਜਾਣਾ ਮੰਨ ਗਈ। ਫੇਰ ਸ਼ੰਮੀ, ਪਿੰਜੌਰ ਦਿੱਲੀ ਤੋਂ ਕੋਈ ਡੇਢ ਸੌ ਮੀਲ ਏ। ਪ੍ਰਿਥੀ ਦੀ ਆਪਣੀ ਕਾਰ ਸੀ ਤੇ ਉਹਦਾ ਆਪਣਾ ਪੁਰਾਣਾ ਡਰਾਈਵਰ ਚਲਾਉਂਦਾ ਪਿਆ ਸੀ। ਅਸੀਂ ਕੋਈ ਪੰਜਾਂ ਘੰਟਿਆਂ ਵਿੱਚ ਪਿੰਜੌਰ ਪਹੁੰਚ ਗਏ। ਰਸਤੇ ਦੀ ਇੱਕ ਗੱਲ ਸੁਣਾਵਾਂ ਦੀਦੀ? ਹਾਂ ਸ਼ੰਮੀ। ਪਿੰਜੌਰ ਤੋਂ ਕੋਈ ਦਸ ਕੁ ਮੀਲ ਉਰਾਂ ਖਜੂਰ ਦੇ ਰੁੱਖਾਂ ਦਾ ਇੱਕ ਜੰਗਲ ਆਉਂਦਾ ਹੈ। ਥੋੜ੍ਹੇ ਜਿਹੇ ਮਿੰਟਾਂ ਲਈ ਡਰਾਈਵਰ ਨੇ ਗੱਡੀ ਰੋਕ ਲਈ। ਇੰਜਣ ਗਰਮ ਹੋ ਗਿਆ ਸੀ। ਜਿੱਥੋਂ ਤੱਕ ਨਜ਼ਰ ਜਾਂਦੀ ਸੀ, ਖਜੂਰ ਦੇ ਰੁੱਖ ਦਿਸਦੇ ਸਨ। ਮੇਰੇ ਉੱਤੇ ਸਾਰਾ ਜੰਗਲ ਜਿਵੇਂ ਜਾਦੂ ਕਰਨ ਲੱਗ ਪਿਆ। ਸੜਕ ਦੇ ਖੱਬੇ ਪਾਸੇ ਇੱਕ ਕੱਚਾ ਘਰ ਸੀ। ਉਸ ਘਰ ਦੇ ਵਿਹੜੇ ਵਿੱਚ ਖਲੋਤੀ ਹੋਈ ਕੁੜੀ ਦੇ ਸਿਰ ਉੱਤੇ ਕਿਨਾਰੀ ਵਾਲੀ ਚੁੰਨੀ ਸੀ ਤੇ ਉਹ ਮਿੱਟੀ ਨਾਲ ਪੋਚੇ ਹੋਏ ਵਿਹੜੇ ਵਿੱਚ ਲਾਲ ਮਿਰਚਾਂ ਨੂੰ ਸੁੱਕਣੇ ਪਾਈ ਜਾਂਦੀ ਸੀ।
ਲੰਮੀਆਂ ਬਾਹਾਂ ਕਰਕੇ ਜਦੋਂ ਉਹ ਮਿਰਚਾਂ ਖਿਲਾਰਦੀ ਸੀ, ਉਹਦੇ ਹੱਥਾਂ ਦਾ ਲਾਲ ਚੂੜਾ ਛਣਕਦਾ ਸੀ। ਦਹਿਲੀਜ਼ਾਂ ਦੇ ਕੋਲ ਮੰਜੀ ਡਾਹ ਕੇ ਜਿਹੜਾ ਜਵਾਨ ਬੈਠਾ ਹੋਇਆ ਸੀ, ਉਹ ਹੁੱਕਾ ਪੀਂਦਾ ਪਿਆ ਸੀ। ਹੁੱਕਾ ਪੀਂਦੇ ਨੇ ਉਸ ਮੁਟਿਆਰ ਨੂੰ ਆਵਾਜ਼ ਦਿੱਤੀ ਤੇ ਉਹਨੇ ਚਿਮਟੇ ਵਿੱਚ ਅੱਗ ਲਿਆ ਕੇ ਉਹਦੇ ਹੁੱਕੇ ਵਿੱਚ ਪਾਈ। ਹੁੱਕੇ ਦੀ ਅੱਗ ਫੇਰ ਸੁਲਗ ਪਈ। ਪਤਾ ਨਹੀਂ ਕਿਹੜੀ ਚਿਣਗ ਮੇਰੇ ਅੰਦਰ ਪੈ ਗਈ। ਖੌਰੇ ਉਸ ਕੁੜੀ ਦੇ ਲਾਲ ਚੂੜੇ ਦੀ ਛਣਕਾਰ ਸੀ ਕਿ ਖੌਰੇ ਕੱਚੇ ਵਿਹੜੇ ਵਿੱਚ ਸੁੱਕਣੇ ਪਈਆਂ ਹੋਈਆਂ ਲਾਲ ਮਿਰਚਾਂ ਦੀ ਧੂੜ ਸੀ ਕਿ ਖੌਰੇ ਖਜੂਰ ਦੇ ਰੁੱਖਾਂ ਦਾ ਜਾਦੂ ਸੀ। ਮੇਰੀਆਂ ਖੁੱਲ੍ਹੀਆਂ ਹੋਈਆਂ ਅੱਖਾਂ ਵਿੱਚ ਇੱਕ ਸੁਪਨਾ ਆਇਆ। ਮੈਂ ਵੇਖਿਆ ਕਿ ਮੇਰੇ ਸਿਰ ਉੱਤੇ ਕਿਨਾਰੀ ਵਾਲੀ ਚੁੰਨੀ ਲੈ ਕੇ ਤੇ ਹੱਥ ਵਿੱਚ ਚੂੜਾ ਪਾ ਕੇ ਲਾਲ ਮਿਰਚਾਂ ਸੁੱਕਣੇ ਪਾਉਂਦੀ ਪਈ ਸੀ ਤਾਂ ਸਾਹਮਣੇ ਮੰਜੀ ਉੱਤੇ ਬੈਠ ਕੇ ਪਿਰਥੀ ਹੁੱਕਾ ਪੀਂਦਾ ਪਿਆ ਸੀ ਤੇ ਫਿਰ ਪਿਰਥੀ ਨੇ ਮੈਨੂੰ ਆਵਾਜ਼ ਦੇ ਕੇ ਮੇਰੇ ਕੋਲੋਂ ਅੱਗ ਮੰਗੀ। ਫਿਰ ਸ਼ੰਮੀ। ਡਰਾਈਵਰ ਨੇ ਗੱਡੀ ਚਲਾਈ ਤੇ ਮੈਂ ਆਪਣੇ ਆਪ ਨੂੰ ਸੰਭਾਲ ਲਿਆ। ਦਸ ਮੀਲ ਮਿੰਟਾਂ ਵਿੱਚ ਮੁੱਕ ਗਏ। ਪਿਰਥੀ ਨੇ ਬਾਗ ਵਾਲਿਆਂ ਨੂੰ ਪਹਿਲੋਂ ਰੁਪਈਏ ਭੇਜ ਕੇ ਦੋ ਕਮਰੇ ਰਹਿਣ ਲਈ ਲੈ ਲਏ ਹੋਏ ਸਨ। ਸਮਾਨ ਕਮਰੇ ਵਿੱਚ ਰੱਖ ਕੇ ਮੈਂ ਕਮਰੇ ਦੀ ਬਾਰੀ ਵਿੱਚ ਖਲੋ ਗਈ। ਕਮਰੇ ਦੀ ਇੱਕ ਬਾਰੀ ਬਾਗ ਦੀ ਬੱਖੀ ਵਿੱਚ ਖੁੱਲ੍ਹਦੀ ਸੀ। ਇੱਕ ਸਭ ਤੋਂ ਉੱਚੀ, ਦੂਸਰੀ ਉਸ ਤੋਂ ਨੀਵੀਂ, ਤੀਸਰੀ ਉਸ ਤੋਂ ਨੀਵੀਂ। ਸੱਤ ਮੰਜ਼ਲਾਂ ਸਨ ਬਾਗ ਦੀਆਂ ਤੇ ਸੱਤੇ ਮੰਜ਼ਲਾਂ ਸਰੂ ਦੇ ਬੂਟਿਆਂ, ਅੰਬਾਂ, ਲੀਚੀਆਂ ਦੇ ਰੁੱਖਾਂ ਤੇ ਗੁਲਮੋਹਰ, ਗੁਲਾਬ ਤੇ ਚਾਂਦਨੀ ਵਰਗੇ ਸੈਂਕੜੇ ਤਰ੍ਹਾਂ ਦੇ ਫੁੱਲਾਂ ਬੂਟਿਆਂ ਨਾਲ ਭਰੀਆਂ ਹੋਈਆਂ ਸਨ। ਮੈਨੂੰ ਉਹਨਾਂ ਦੇ ਜਾਦੂ ਕੋਲੋਂ ਡਰ ਲੱਗਣ ਲੱਗ ਪਿਆ। ਡਰਾਈਵਰ ਨੇ ਬਿਜਲੀ ਦਾ ਸਟੋਵ ਲਾ ਕੇ ਚਾਹ ਬਣਾਈ ਤੇ ਇੱਕ ਇੱਕ ਪਿਆਲਾ ਚਾਹ ਦਾ ਪੀ ਕੇ ਮੈਂ ਤੇ ਪਿਰਥੀ ਕੁਸ਼ਲਿਆ ਨਦੀ ਵੇਖਣ ਚਲੇ ਗਏ। ਨਦੀ ਕੋਈ ਇੱਕ ਮੀਲ ਹੋਵੇਗੀ ਬਾਗ ਤੋਂ। ਕੱਚੀ ਡੰਡੀ ਨੂੰ ਉਤਰਦੇ ਜਦੋਂ ਅਸੀਂ ਨਦੀ ਦੇ ਕੰਢੇ ਪਹੁੰਚੇ, ਪਾਣੀ ਦੀ ਛੋਹ ਨੇ ਮੈਨੂੰ ਹੱਥ ਫੜਾ ਫੜ ਕੇ ਬੁਲਾ ਲਿਆ। ਮੈਂ ਪਿਰਥੀ ਨੂੰ ਆਖਿਆ ਕਿ ਮੈਂ ਨਦੀ ਵਿੱਚ ਨਹਾਵਾਂਗੀ। ਉੱਚੇ ਪਹਾੜਾਂ ਦੀਆਂ ਤਿੰਨ ਪਾਸੇ ਕੰਧਾਂ ਸਨ। ਕੰਧਾਂ ਵਿੱਚ ਘਿਰੀ ਹੋਈ ਨਦੀ ਵਗਦੀ ਸੀ। ਸਾਹਮਣੇ ਪੌੜੀਆਂ ਵਰਗੇ ਖੇਤ ਸਨ। ਦੂਰ ਅੰਬਾਂ ਦੇ ਰੁੱਖਾਂ ਦਾ ਇੱਕ ਝੁੰਡ ਸੀ ਤੇ ਇੱਕ ਪਾਸੇ ਪਹਾੜ ਉੱਤੇ ਇੱਕ ਬੁੱਢੀ ਪਹਾੜਨ ਬੱਕਰੀਆਂ ਚਰਾਂਦੀ ਪਈ ਸੀ। ਨਦੀ ਆਪਣੇ ਪਾਸੇ ਨਾਲ ਲੱਗੀ ਹੋਈ ਰੇਤਲੀ ਪਥਰੀਲੀ ਕੰਧ ਕੋਲੋਂ ਮੋੜ ਪਾ ਕੇ ਲੰਘਦੀ ਸੀ, ਇਸ ਲਈ ਕਦਮਾਂ ਦੀ ਵਿੱਥ ਵੀ ਓਹਲਾ ਕਰ ਦਿੰਦੀ ਸੀ। ਪਿਰਥੀ ਦੂਸਰੇ ਬੰਨੇ ਚਲਾ ਗਿਆ ਤੇ ਮੈਂ ਨਿਸ਼ੰਕ ਹੋ ਕੇ ਨਦੀ ਵਿੱਚ ਨਹਾਉਣ ਲੱਗ ਪਈ। ਨਹਾਉਂਦੀ ਪਈ ਸਾਂ ਦੀਦੀ। ਹਾਂ ਸ਼ੰਮੀ। ਮੇਰੇ ਹੱਥਾਂ ਵਿੱਚ ਕੱਚ ਦੀਆਂ ਲਾਲ ਚੂੜੀਆਂ ਸਨ। ਆਪਣੀਆਂ ਪਾਣੀ ਵਿੱਚ ਡੁੱਬੀਆਂ ਹੋਈਆਂ ਬਾਹਾਂ ਮੈਨੂੰ ਪਹਿਲੀ ਵਾਰ ਸੋਹਣੀਆਂ ਲੱਗੀਆਂ। ਚੂੜੀਆਂ ਦਾ ਲਾਲ ਰੰਗ ਮੈਨੂੰ ਸਗਨਾਂ ਦਾ ਰੰਗ ਜਾਪਿਆ। ਇਹ ਸ਼ਾਇਦ ਪਹਿਲੀ ਘੜੀ ਸੀ ਜਦੋਂ ਮੇਰਾ kahaniyan ਵਾਲੀ ਕਿਤਾਬ ਛੱਡ ਕੇ ਜ਼ਿੰਦਗੀ ਦਾ ਵੇਦ ਪੜ੍ਹਨ ਲਈ ਜੀਅ ਕੀਤਾ।
ਸ਼ਾਇਦ ਦੂਸਰੀ ਘੜੀ ਸ਼ੰਮੀ, ਪਹਿਲੀ ਉਹ ਸੀ ਜਦੋਂ ਤੂੰ ਖਜੂਰ ਦੇ ਜੰਗਲ ਵਿੱਚ ਖਲੋ ਕੇ ਵੇਖਿਆ ਸੀ ਕਿ ਸਿਰ ਉੱਤੇ ਕਿਨਾਰੀ ਵਾਲੀ ਚੁੰਨੀ ਲੈ ਕੇ ਤੂੰ ਕੱਚੇ ਵਿਹੜੇ ਵਿੱਚ ਸੂਹੀਆਂ ਮਿਰਚਾਂ ਸੁੱਕਣੇ ਪਾਉਂਦੀ ਸੀ ਤੇ ਪਿਰਥੀ ਮੰਜੇ ਉੱਤੇ ਬੈਠ ਕੇ ਹੁੱਕਾ ਪੀਂਦਾ ਪਿਆ ਸੀ। ਹਾਂ ਦੀਦੀ, ਉਹੀ ਪਹਿਲੀ ਘੜੀ ਸੀ ਤੇ ਇਹ ਦੂਸਰੀ। ਫੇਰ ਧੁੱਪਾਂ ਢਲ ਚੱਲੀਆਂ। ਮੈਂ ਨਦੀ ਵਿੱਚੋਂ ਨਿਕਲ ਕੇ ਪਿੰਡਾ ਸੁਕਾਇਆ ਤੇ ਕੱਪੜੇ ਪਾ ਕੇ ਪਿਰਥੀ ਨੂੰ ਲੱਭਣ ਲੱਗ ਪਈ। ਰੇਤਲੇ ਪਥਰੀਲੇ ਕੰਢੇ ਉੱਤੇ ਚੜ੍ਹ ਕੇ ਮੈਂ ਵੇਖਿਆ, ਪਿਰਥੀ ਨਹਾ ਚੁੱਕਾ ਹੋਇਆ ਸੀ, ਪਰ ਅਜੇ ਉਹਦੇ ਪਿੰਡੇ ਉੱਤੇ ਪੂਰੇ ਕੱਪੜੇ ਨਹੀਂ ਸਨ। ਉਹ ਇੱਕ ਵੱਡੇ ਪੱਥਰ ਉੱਤੇ ਬੈਠ ਕੇ ਚੁੱਪਚਾਪ ਸਿਗਰਟ ਪੀਂਦਾ ਪਿਆ ਸੀ। ਸੂਰਜ ਦੀਆਂ ਆਖਰੀ ਕਿਰਨਾਂ ਦੇ ਤੇਜ ਵਿੱਚ ਉਹਦੀ ਪਿੱਠ ਲਿਸ਼ਕਦੀ ਪਈ ਸੀ। ਇੱਕ ਚਾਨਣ ਮੇਰੀਆਂ ਅੱਖਾਂ ਵਿੱਚ ਪਿਆ ਤੇ ਮੈਂ ਅੱਖੀਆਂ ਝੁਕਾ ਲਈਆਂ। ਮੈਨੂੰ ਵੇਖ ਕੇ ਉਹਨੇ ਕੱਪੜੇ ਪਾ ਲਏ ਤੇ ਅਸੀਂ ਪਹਾੜ ਨੂੰ ਚੜ੍ਹਦੀ ਡੰਡੀ ਉੱਤੇ ਪੈ ਗਏ। ਰਾਹ ਵਿੱਚ ਬੱਕਰੀਆਂ ਚਰਾਂਦੀ ਬੁੱਢੀ ਪਹਾੜਨ ਨੇ ਮੈਨੂੰ ਆਵਾਜ਼ ਦੇ ਕੇ ਪੁੱਛਿਆ ਕਿ ਮੈਂ ਦੇਵੀ ਦੇ ਅਸਥਾਨ ਉੱਤੇ ਕੀ ਚੜ੍ਹਾਇਆ ਸੀ ਤੇ ਨਾਲੇ ਮੇਰੇ ਕੋਲੋਂ ਪੁੱਛਣ ਲੱਗੀ ਕਿ ਮੈਂ ਦੇਵੀ ਕੋਲੋਂ ਕੀ ਮੁਰਾਦ ਮੰਗੀ ਸੀ। ਮੈਂ ਤਾਂ ਨਦੀ ਦੇ ਪਹਾਣੀ ਵਿੱਚ ਪਾਣੀ ਵਿੱਚ ਹੀ ਗੁਆਚ ਗਈ ਸਾਂ। ਨੇੜੇ ਤੇੜੇ ਕੋਈ ਅਸਥਾਨ ਤੱਕਿਆ ਹੀ ਨਹੀਂ ਸੀ ਤੇ ਨਾ ਕੋਈ ਮੁਰਾਦ ਮੰਗੀ ਸੀ। ਹੱਸ ਕੇ ਅੱਗੇ ਤੁਰ ਪਈ। ਦੀਦੀ, ਸੱਚ ਮੰਨਣਾ ਏਡੀ ਪੜ੍ਹੀ ਲਿਖੀ ਸਾਂ, ਕਦੇ ਕੋਈ ਵਹਿਮ ਨਹੀਂ ਸੀ ਆਇਆ, ਪਰ ਉਸ ਵੇਲੇ ਇਹ ਜਾਪਿਆ ਕਿ ਅੱਜ ਮੈਂ ਕਿਸੇ ਮੁਰਾਦ ਤੋਂ ਵਾਂਝੀ ਗਈ ਸਾਂ। ਫਿਰ ਸ਼ੰਮੀ, ਡਰਾਈਵਰ ਨੇ ਖਾਣਾ ਬਣਾਇਆ ਹੋਇਆ ਸੀ। ਥੋੜ੍ਹਾ ਜਿਹਾ ਖਾਧਾ, ਫਿਰ ਮੈਂ ਤੇ ਪਿਰਥੀ ਬਾਗ ਵਿੱਚ ਬੈਠ ਕੇ ਪਹਾੜਾਂ ਦੇ ਪਿੱਛੋਂ ਚੜ੍ਹਦਾ ਚੰਨ ਵੇਖਣ ਲੱਗ ਪਏ। ਰੁੱਖਾਂ ਦੇ ਸੋਹਣੇ ਮੂੰਹ ਚਾਨਣੇ ਹੋ ਗਏ। ਮੈਂ ਉਡੀਕਦੀ ਪਈ ਸਾਂ ਕਿ ਸ਼ਾਇਦ ਪਿਰਥੀ ਮੈਨੂੰ ਕੁਝ ਆਖੇਗਾ, ਪਰ ਉਹਨੇ ਕੁਝ ਨਾ ਆਖਿਆ। ਇੱਕ ਥਾਵੇਂ ਪਾਣੀ ਦੀ ਤਿੱਖੀ ਝਾਲ ਸੀ ਤੇ ਉੱਚੇ ਫੁਹਾਰੇ ਸਨ। ਮੈਂ ਤੇ ਪਿਰਥੀ ਉਹਨਾਂ ਕੋਲ ਖਲੋ ਕੇ ਪਾਣੀ ਦੀ ਨਿੱਕੀ ਨਿੱਕੀ ਫੁਹਾਰ ਆਪਣੇ ਕੱਪੜਿਆਂ ਉੱਤੇ ਪਵਾਉਂਦੇ ਰਹੇ। ਠੰਡ ਦੀ ਇੱਕ ਹਲਕੀ ਜਿਹੀ ਕੰਬਣੀ ਮੇਰੇ ਪਿੰਡੇ ਵਿੱਚ ਆਈ। ਪਿਰਥੀ ਮੇਰੀ ਪਿੱਠ ਵਾਲੇ ਪਾਸੇ ਸੀ। ਮੇਰੇ ਸੱਜੇ ਮੋਢੇ ਦਾ ਪਿਛਲਾ ਹਿੱਸਾ ਪਿਰਥੀ ਦੀ ਛਾਤੀ ਨਾਲ ਛੂੰਹਦਾ ਪਿਆ ਸੀ। ਮੇਰੇ ਮੋਢੇ ਵਿੱਚ ਇੱਕ ਨਿੱਘ ਸਮਾਂਦਾ ਗਿਆ। ਸਾਹਮਣੇ ਪੱਥਰ ਦੀ ਦੀਵਾਰ ਵਿੱਚ ਦੀਵੇ ਜਗਾਉਣ ਵਾਸਤੇ ਛੋਟੇ-ਛੋਟੇ ਆਲੇ ਸਨ। ਪਤਾ ਨਹੀਂ ਕਿੰਨੇ ਕੁ ਸਨ, ਕੋਈ ਸੌ ਕੁ ਹੋਣਗੇ। ਮੈਨੂੰ ਜਾਪਿਆ ਪਿਰਥੀ ਦੀ ਛਾਤੀ ਦਾ ਨਿੱਘ ਮੇਰੇ ਮੋਢਿਆਂ ਵਿੱਚ ਸਮਾਂਦਾ ਮੇਰੇ ਦਿਲ ਵਿੱਚ ਇੱਕ ਸੇਕ ਵਾਂਗ ਲੱਗਣ ਲੱਗ ਪਿਆ ਸੀ ਤੇ ਉਹਦੇ ਸੇਕ ਨਾਲ ਸਾਹਮਣੇ ਆਲਿਆਂ ਵਿੱਚ ਦੀਵੇ ਜਗਣ ਲੱਗ ਪਏ ਸਨ। ਦੀਦੀ, ਦੀਦੀ। ਹਾਂ ਸ਼ੰਮੀ।
ਮੇਰਾ ਜੀਅ ਕੀਤਾ ਕਿ ਜਿਹੜਾ ਸੇਕ ਮੈਨੂੰ ਲੱਗਦਾ ਪਿਆ ਸੀ, ਉਹਦੀ ਗੱਲ ਮੈਂ ਨਾ ਆਖਾਂ, ਪਿਰਥੀ ਆਖੇ। ਪਰ ਪਿਰਥੀ ਨੇ ਕੁਝ ਨਾ ਆਖਿਆ। ਉਹਦਾ ਮੂੰਹ ਅਡੋਲ ਸੀ, ਹਮੇਸ਼ਾ ਵਰਗਾ ਅਡੋਲ। ਮੈਂ ਆਪਣੇ ਸੇਕ ਨੂੰ ਸੰਭਾਲਣ ਲੱਗ ਪਈ। ਬੜੀ ਰਾਤ ਗਈ ਸੀ। ਅਸੀਂ ਬਾਗ ਵਿੱਚੋਂ ਮੁੜੇ ਤੇ ਫਿਰ ਆਪਣੇ ਆਪਣੇ ਕਮਰੇ ਵਿੱਚ ਸੌਂ ਗਏ। ਦੀਦੀ, ਰਾਤ ਨੂੰ ਮੇਰੇ ਸੁਪਨਿਆਂ ਨੇ ਕਈ ਚਿਰਾਗ ਬਾਲੇ। ਮੈਂ ਵੇਖਿਆ ਕਿ ਉਹ ਬਾਗ ਮੇਰਾ ਸੀ। ਮੈਂ ਇੱਕ ਮੁਗਲ ਸ਼ਹਿਜ਼ਾਦੀ ਸਾਂ। ਰਾਤ ਨੂੰ ਇਕੱਲੀ ਆਪਣੇ ਬਾਗ ਵਿੱਚ ਘੁੰਮਦੀ ਪਈ ਸਾਂ। ਸਰੂ ਦੇ ਬੂਟੇ ਮੈਂ ਆਪਣੇ ਹੱਥਾਂ ਨਾਲ ਛੋਹੇ। ਸੂਹਾ ਗੁਲਾਬ ਤੋੜ ਕੇ ਮੈਂ ਆਪਣੇ ਵਾਲਾਂ ਵਿੱਚ ਟੰਗਿਆ ਤੇ ਫਿਰ ਪਾਣੀ ਦੇ ਫੁਹਾਰਿਆਂ ਕੋਲ ਖਲੋ ਕੇ ਮੈਂ ਸੱਖਣੇ ਆਲਿਆਂ ਵਿੱਚ ਦੀਵੇ ਧਰਨ ਲੱਗ ਪਈ। ਮੈਂ ਇੱਕ ਦੀਵੇ ਦੀ ਲਾਟ ਦੂਸਰੇ ਦੀਵੇ ਨੂੰ ਛੁਹਾਂਦੀ ਗਈ ਤੇ ਫਿਰ ਪਾਣੀ ਦੀ ਝਾਲ ਦੇ ਉਹਲੇ ਪੱਥਰ ਦੇ ਆਲਿਆਂ ਵਿੱਚ ਕੋਈ ਸੌ ਦੀਵੇ ਬਲਣ ਲੱਗ ਪਏ। ਮੇਰੇ ਮੋਢੇ ਉੱਤੇ ਕਿਸੇ ਨੇ ਹੱਥ ਰੱਖਿਆ। ਪਾਣੀ ਦੀ ਫੁਹਾਰ ਨਾਲ ਠਰੇ ਹੋਏ ਪਿੰਡੇ ਵਿੱਚ ਇੱਕ ਸੇਕ ਆਇਆ ਤੇ ਮੈਂ ਵੇਖਿਆ ਪਿਰਥੀ ਇੱਕ ਮੁਗਲ ਸ਼ਹਿਜ਼ਾਦਾ ਸੀ ਤੇ ਜਿਹਦੇ ਹੋਠਾਂ ਦਾ ਸਾਹ ਮੇਰੇ ਹੋਠਾਂ ਵਿੱਚੋਂ ਲੰਘਦਾ ਪਿਆ ਸੀ। ਮੇਰੇ ਕੋਲੋਂ ਸੁਪਨੇ ਦੀ ਝਾਲ ਨਾ ਝੱਲੀ ਗਈ। ਮੈਂ ਜਾਗ ਪਈ। ਮੇਰੇ ਪੈਰਾਂ ਵਿੱਚ ਹਰਕਤ ਆਉਣ ਲੱਗ ਪਈ ਕਿ ਮੈਂ ਪਿਰਥੀ ਦੇ ਕਮਰੇ ਨੂੰ ਖੜਕਾ ਲਵਾਂ, ਉਹਨੂੰ ਆਪਣਾ ਸੁਪਨਾ ਸੁਣਾ ਦਿਆਂ ਤੇ ਫਿਰ ਉਹਨੂੰ ਆਖਾਂ ਕਿ ਜੋ ਇਹ ਇਸ ਸੁਪਨੇ ਨੂੰ ਸੱਚ ਕਰ ਦੇਵੇ ਤਾਂ ਮੈਨੂੰ ਜ਼ਿੰਦਗੀ ਵਿੱਚ ਹੋਰ ਕੁਝ ਨਹੀਂ ਚਾਹੀਦਾ। ਫਿਰ ਸ਼ੰਮੀ, ਮੇਰੀ ਕਿਸਮਤ ਨੇ ਮੇਰੇ ਪੈਰਾਂ ਨੂੰ ਥੰਮ੍ਹ ਲਿਆ। ਮੇਰੇ ਮਨ ਨੇ ਜਿਹੜੀ ਮੰਜ਼ਿਲ ਬਣਾਉਣੀ ਸੀ, ਬਣਾ ਲਈ ਸੀ। ਮੈਂ ਸੋਚਿਆ, ਹੁਣ ਪਿਰਥੀ ਨੂੰ ਮੇਰੇ ਨਾਲੋਂ ਕੋਈ ਨਹੀਂ ਨਿਖੇੜ ਸਕਦਾ। ਮੈਂ ਸੋਚਿਆ, ਹੁਣ ਮੈਂ ਅਣਜਾਣੀ ਨਹੀਂ ਸਾਂ। ਹੁਣ ਮੈਨੂੰ ਜ਼ਿੰਦਗੀ ਦਾ ਭੇਦ ਪੜ੍ਹਨਾ ਆ ਗਿਆ ਸੀ। ਫਿਰ ਸ਼ੰਮੀ ਦੀਦੀ, ਜਦੋਂ ਮੈਂ ਸਵੇਰੇ ਜਾਗੀ, ਜ਼ਿੰਦਗੀ ਨੇ ਮੇਰੇ ਨਾਲ ਆਪਣਾ ਛਲ ਖੇਡ ਲਿਆ ਹੋਇਆ ਸੀ। ਪਿਰਥੀ ਕਿਤੇ ਨਾ ਲੱਭਾ। ਮੈਂ ਉਹਦਾ ਕਮਰਾ, ਬਰਾਂਡਾ, ਗੁਸਲਖਾਨਾ ਤੇ ਬਾਗ ਦਾ ਕੋਨਾ-ਕੋਨਾ ਢੂੰਡ ਲਿਆ ਤੇ ਫਿਰ ਡਰਾਈਵਰ ਨੇ ਆਣ ਕੇ ਮੈਨੂੰ ਦੱਸਿਆ ਕਿ ਸਾਹਿਬ ਅੱਧੀ ਰਾਤ ਨੂੰ ਚਲੇ ਗਏ ਸਨ। ਮੈਂ ਉਹਨਾਂ ਨੂੰ ਕਾਲਕਾ ਤੱਕ ਛੱਡ ਆਇਆ ਸਾਂ। ਅੱਗੋਂ ਉਹਨਾਂ ਨੇ ਟੈਕਸੀ ਲੈ ਲਈ ਸੀ। ਮੈਂ ਜਿਸ ਵੇਲੇ ਆਖੋ ਤੁਹਾਨੂੰ ਵਾਪਸ ਦਿੱਲੀ ਲੈ ਜਾਵਾਂਗਾ। ਗੱਡੀ ਬਾਹਰ ਖਲੋਤੀ ਹੋਈ ਹੈ। ਦੁਆਲੇ ਦੀਆਂ ਦੀਵਾਰਾਂ ਦੇ ਸਾਰੇ ਪੱਥਰ ਮੇਰੇ ਪੈਰਾਂ ਨਾਲ ਵੱਜ ਗਏ। ਕਿੰਨੇ ਚਿਰ ਪਿੱਛੋਂ ਆਪਣੇ ਬਿਸਤਰੇ ਨੂੰ ਲਪੇਟਣ ਲੱਗੀ ਸਾਂ, ਵੇਖਿਆ ਮੇਰੇ ਸਿਰਹਾਣੇ ਦੇ ਹੇਠਾਂ ਪਿਰਥੀ ਦੇ ਹੱਥਾਂ ਦਾ ਇੱਕ ਖ਼ਤ ਸੀ। ਖ਼ਤ ਨਹੀਂ ਸੀ ਦੀਦੀ, ਦੋ ਸਤਰਾਂ ਸਨ। ਚੁਕਤਾ ਨਾ ਕਰ ਸਕੂੰਗਾ ਆਪਣਾ ਹਿਸਾਬ ਤੁਝਸੇ, ਯੇ ਰਾਤ ਚਾਂਦਨੀ ਜੋ ਮੈਨੇ ਉਧਾਰ ਮੰਗੀ ਹੈ। ਸ਼ੰਮੀ, ਕਿਹੋ ਜਿਹਾ ਹੋਵੇਗਾ ਤੇਰਾ ਪ੍ਰਿਥੀ? ਇਹੋ ਜਿਹੀ ਗੰਭੀਰਤਾ ਮਨੁੱਖਾਂ ਵਿੱਚ ਨਹੀਂ ਹੁੰਦੀ, ਦੇਵਤਿਆਂ ਵਿੱਚ ਹੁੰਦੀ ਹੋਵੇਗੀ।
ਇਸੇ ਗੰਭੀਰਤਾ ਨੇ ਮੈਨੂੰ ਕਿਤੋਂ ਜੋਗਾ ਨਾ ਛੱਡਿਆ ਦੀਦੀ। ਫਿਰ ਸ਼ੰਮੀ, ਮੈਂ ਦਿੱਲੀ ਮੁੜ ਆਈ, ਪਰ ਪ੍ਰਿਥੀ ਦਾ ਕਿਤੇ ਵੀ ਪਤਾ ਨਾ ਲੱਗਾ ਦੀਦੀ। ਨਾ ਉਹਦੇ ਘਰਦਿਆਂ ਨੇ ਕੋਈ ਸੋਧ ਸੁਣੀ, ਨਾ ਮੈਂ। ਵਰ੍ਹਾ ਬੀਤ ਗਿਆ, ਸਭਨਾਂ ਨੇ ਸੋਚ ਲਿਆ ਕਿ ਉਹ ਜਿਉਂਦਾ ਨਹੀਂ ਸੀ। ਜ਼ਿੰਦਗੀ ਦਾ ਸ਼ਾਲ ਮੈਂ ਆਪਣੀ ਝੋਲੀ ਵਿੱਚ ਪਾ ਕੇ ਰਾਜੇਸ਼ ਨਾਲ ਵਿਆਹ ਕਰ ਲਿਆ। ਹੁਣ ਵਰ੍ਹਾ ਹੋਇਆ ਏ, ਪ੍ਰਿਥੀ ਦੀ ਤਸਵੀਰ ਅਖ਼ਬਾਰਾਂ ਵਿੱਚ ਤੱਕੀ ਏ। ਲੰਦਨ ਵਿੱਚ ਉਹਦੀਆਂ ਕਵਿਤਾਵਾਂ ਦਾ ਉਲਥਾ ਛਪਿਆ ਏ। ਉਹ ਦੁਨੀਆ ਦੇ ਮਸ਼ਹੂਰ ਸ਼ਾਇਰਾਂ ਵਿੱਚੋਂ ਇੱਕ ਹੋ ਗਿਆ ਏ। ਪਰ ਜਿਹੜੀ ਰਾਤ ਉਹਨੇ ਮੇਰੇ ਕੋਲੋਂ ਉਧਾਰ ਮੰਗੀ ਸੀ ਤੇ ਆਖਦਾ ਸੀ ਕਿ ਉਹਦਾ ਹਿਸਾਬ ਉਹਦੇ ਕੋਲੋਂ ਕਦੀ ਨਹੀਂ ਚੁਕਾਇਆ ਜਾਣਾ, ਉਹਦਾ ਹਿਸਾਬ ਮੈਨੂੰ ਚੁਕਾਉਣਾ ਪੈ ਗਿਆ ਦੀਦੀ। ਮੈਂ ਜ਼ਿੰਦਗੀ ਨਾਲ ਉਹਦਾ ਹਿਸਾਬ ਨਹੀਂ ਸਾਂ ਚੁਕਾ ਸਕਦੀ, ਮੈਂ ਮੌਤ ਨਾਲ ਉਹਦਾ ਹਿਸਾਬ ਚੁਕਾਵਾਂਗੀ। ਨਹੀਂ ਸ਼ੰਮੀ, ਜ਼ਿੰਦਗੀ ਨਾਲ ਹਿਸਾਬ ਚੁਕਾਉਣਾ ਹੀ ਅਸਲ ਗੱਲ ਹੁੰਦੀ ਏ। ਇਹ ਹਿਸਾਬ ਮੌਤ ਨਾਲ ਨਹੀਂ ਚੁਕਾਈਦੇ। ਜਿਉਣਾ ਮਰਨ ਨਾਲੋਂ ਔਖਾ ਹੁੰਦਾ ਏ ਸ਼ੰਮੀ। ਹੁਣ ਮੈਂ ਥੱਕ ਗਈ ਹਾਂ ਦੀਦੀ। ਦੋਵੇਂ ਫੇਫੜੇ ਖਰਾਬ ਹੋ ਗਏ ਨੇ। ਕਿਹੜੇ ਹੋਠਾਂ ਨਾਲ ਉਹਨੂੰ ਆਵਾਜ਼ ਦਿਆਂ, ਕਿਹੜੀਆਂ ਅੱਖਾਂ ਨਾਲ ਉਹਨੂੰ ਉਡੀਕਾਂ। ਰਾਤੀਂ ਮੈਨੂੰ ਪੰਜ ਸਾਲ ਪਹਿਲਾਂ ਆਇਆ ਹੋਇਆ ਸੁਪਨਾ ਫਿਰ ਆਇਆ। ਉਹੋ ਬਾਗ ਏ, ਉਹੋ ਪਾਣੀ ਦੀ ਝਾਲ ਹੈ। ਮੈਂ ਉਸੇ ਤਰ੍ਹਾਂ ਮੁਗਲ ਸ਼ਹਿਜ਼ਾਦੀ ਹਾਂ। ਪੱਥਰ ਦੇ ਆਲਿਆਂ ਵਿੱਚ ਮੈਂ ਵਾਰੋ-ਵਾਰੀ ਦੀਵੇ ਬਾਲੇ ਨੇ, ਪਰ ਪ੍ਰਿਥੀ ਕਿਧਰੇ ਨਹੀਂ ਲੱਭਾ। ਫੇਰ ਹਨੇਰੀ ਆ ਗਈ, ਸ਼ੂਕਦੀ ਹਨੇਰੀ, ਤੇ ਮੇਰੇ ਬਾਲੇ ਹੋਏ ਸਾਰੇ ਚਿਰਾਗ ਬੁਝ ਗਏ, ਘੋਰ ਹਨੇਰਾ ਹੋ ਗਿਆ। ਇਸੇ ਲਈ ਮੇਰੇ ਕੋਲੋਂ ਅੱਜ ਦਾ ਦਿਨ ਜਰਿਆ ਨਹੀਂ ਗਿਆ ਦੀਦੀ। ਪ੍ਰਿਥੀ ਨੂੰ ਮੇਰਾ ਸੁਪਨਾ ਸੁਪਨਾ ਦੱਸਣ ਵਾਲਾ ਕੋਈ ਨਹੀਂ। ਜਦੋਂ ਮੈਂ ਉਹਨੂੰ ਦੱਸਣ ਲੱਗੀ ਸੀ, ਉਹ ਸੁਣਨ ਤੋਂ ਪਹਿਲਾਂ ਹੀ ਚਲਾ ਗਿਆ। ਤੇ ਅੱਜ ਤੇ ਅੱਜ ਮੈਂ ਹੀ ਉਹ ਸੁਪਨਾ ਵੇਖਦੀ ਵੇਖਦੀ ਤੁਰ ਚੱਲੀ ਹਾਂ। ਨਾ ਸ਼ੰਮੀ, ਇੰਜ ਨਾ ਆਖ। ਮੇਰੀਆਂ ਅੱਖਾਂ ਭਰ ਗਈਆਂ ਸਨ। ਦੀਦੀ, ਤੁਸੀਂ ਮੇਰੀ ਦੀਦੀ ਬਣ ਜਾਓ, ਮੇਰੀ ਵੱਡੀ ਦੀਦੀ। ਸ਼ੰਮੀ, ਮੇਰੇ ਕੋਲੋਂ ਬੋਲਣਾ ਔਖਾ ਹੋ ਗਿਆ ਸੀ। ਸਾਰੇ ਮੈਨੂੰ ਸ਼ਾਮਾ ਸੱਦਦੇ ਨੇ। ਇੱਕ ਪ੍ਰਿਥੀ ਮੈਨੂੰ ਸ਼ੰਮੀ ਆਖਦਾ ਸੀ ਤੇ ਇੱਕ ਮੇਰਾ ਜੀਅ ਕਰਦਾ ਏ ਤੁਸੀਂ ਆਖੋ। ਇੱਕ ਆਪਣੇ ਪ੍ਰਿਥੀ ਤੋਂ ਬਗੈਰ ਤੇ ਇੱਕ ਆਪਣੀ ਦੀਦੀ ਤੋਂ ਬਗੈਰ ਮੈਂ ਕਿਸੇ ਦੀ ਸ਼ੰਮੀ ਨਹੀਂ ਹੋ ਸਕਦੀ। ਸ਼ੰਮੀ, ਦੀਦੀ, ਤੁਸਾਂ ਕਿਸੇ ਮਮਤਾ ਦੀ ਕਹਾਣੀ ਲਿਖੀ ਸੀ, ਕਿਸੇ ਨੀਨਾ ਦੀ ਕਹਾਣੀ ਲਿਖੀ ਸੀ। ਇਸ ਨਾਮੁਰਾਦ ਸ਼ੰਮੀ ਦੀ ਕਹਾਣੀ ਵੀ ਲਿਖ ਦੇਣੀ। ਸ਼ੰਮੀ ਦਾ ਉਹ ਸੁਪਨਾ ਵੀ ਲਿਖ ਦੇਣਾ ਜਿਸ ਨੂੰ ਪ੍ਰਿਥੀ ਨੇ ਕਦੇ ਨਾ ਸੁਣਿਆ, ਤੇ ਉਹਨੂੰ ਆਖਣਾ ਸ਼ੰਮੀ ਦੀ ਜ਼ਿੰਦਗੀ ਵਿੱਚ ਚਾਂਦਨੀ ਰਾਤ ਇੱਕੋ ਸੀ।
ਮੈਂ ਕੱਲ੍ਹ ਸੱਤ ਵਜੇ ਸ਼ੰਮੀ ਦੇ ਬਿਮਾਰ ਮੱਥੇ ਨੂੰ ਚੁੰਮ ਕੇ ਆ ਗਈ ਸਾਂ। ਇਹੋ ਦੁਪਹਿਰਾਂ ਦਾ ਵੇਲਾ ਸੀ ਜਦੋਂ ਕੱਲ੍ਹ ਮੈਨੂੰ ਸ਼ੰਮੀ ਨੇ ਦੀਦੀ ਆਖਿਆ ਸੀ। ਉਹਦੇ ਹੋਠਾਂ ਵਿੱਚ ਪਤਾ ਨਹੀਂ ਕੀ ਸੀ, ਇੱਕੋ ਲਫ਼ਜ਼ ਨਾਲ ਉਹਨੇ ਮੇਰੇ ਨਾਲ ਰਿਸ਼ਤੇ ਦੀ ਗੰਢ ਪਾ ਲਈ ਸੀ। ਅੱਜ ਪੂਰੇ ਚੌਵੀ ਘੰਟੇ ਨਹੀਂ ਹੋਏ, ਜ਼ਿੰਦਗੀ ਦੀਆਂ ਸਾਰੀਆਂ ਗੰਢਾਂ ਖੋਲ੍ਹ ਕੇ ਉਹ ਚਲੀ ਗਈ ਹੈ। ਹਸਪਤਾਲ ਵਿੱਚੋਂ ਮੇਰੇ ਫੋਨ ਦਾ ਜਵਾਬ ਆਇਆ, ਸ਼ੰਮੀ। ਕੌਣ, ਸ਼ਾਮਾ? ਅੱਛਾ, ਤੁਹਾਡਾ ਮਤਲਬ ਹੈ ਕਿ ਮਿਸਿਜ਼ ਰਜੇਸ਼। ਮਿਸਿਜ਼ ਰਜੇਸ਼ ਗੁਜ਼ਰ ਗਈ ਹੈ, ਕੋਈ ਇੱਕ ਘੰਟਾ ਹੋ ਗਿਆ ਹੈ। ਸ਼ੰਮੀ ਨੇ ਸਭਨਾਂ ਨਾਲੋਂ ਰਿਸ਼ਤਿਆਂ ਦੀ ਗੰਢ ਖੋਲ੍ਹ ਲਈ ਹੈ, ਪਰ ਜਿਨ੍ਹਾਂ ਦੇ ਦਿਲ ਵਿੱਚ ਉਹਨੇ ਮੁਹੱਬਤ ਦੀ ਗੰਢ ਪਾਈ ਸੀ, ਕਿਹੜੀ ਮੌਤ ਉਸ ਗੰਢ ਨੂੰ ਖੋਲ੍ਹੇਗੀ? ਲੋਕਾਂ ਦੀ ਸ਼ਾਮਾ ਗੁਜ਼ਰ ਗਈ ਹੈ, ਲੋਕਾਂ ਦੀ ਮਿਸਿਜ਼ ਰਜੇਸ਼ ਗੁਜ਼ਰ ਗਈ ਹੈ, ਪਰ ਮੈਂ ਇਹ ਨਹੀਂ ਮੰਨ ਸਕਦੀ ਕਿ ਸ਼ੰਮੀ ਗੁਜ਼ਰ ਗਈ ਹੈ। ਸ਼ੰਮੀ ਆਪਣੀ ਦੀਦੀ ਦੀਆਂ kahaniyan ਵਿੱਚ ਜਿਉਂਦੀ ਰਹੇਗੀ। ਸ਼ੰਮੀ ਆਪਣੇ ਪਿਰਥੀ ਦੀਆਂ ਨਜ਼ਰਾਂ ਵਿੱਚ ਜਿਉਂਦੀ ਰਹੇਗੀ। ਜੇ ਇਹ ਚਾਂਦਨੀ ਰਾਤ ਤੁਹਾਡੇ ਦਿਲ ਨੂੰ ਛੂਹ ਗਈ ਤਾਂ ਲਾਈਕ ਕਰੋ, ਕਮੈਂਟ 'ਚ ਦੱਸੋ ਕਿਹੜੀ ਲਾਈਨ ਸਭ ਤੋਂ ਵਧੀਆ ਲੱਗੀ ਤੇ ਸਬਸਕ੍ਰਾਈਬ ਕਰੋ Rk johal punjabivirsa, ਜਿੱਥੇ ਹਰ ਕਹਾਣੀ ਦਿਲ ਤੋਂ ਬੋਲੀ ਜਾਂਦੀ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ।